ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਓਵਰ ਸਪੀਡ ਕੀ ਕੁਛ ਕਰਾ ਦਿੰਦੀ ਹੈ, ਆ ਤੁਸੀਂ ਹਾਲ ਦੇਖ ਲਓ ਜੀ। ਇੱਕ ਓਵਰਲੋਡ ਰੇਤੇ ਦਾ ਭਰਿਆ ਹੋਇਆ ਟਿੱਪਰ ਹੈ ਤੇ ਇਹ ਟਿੱਪਰ ਕਿੰਨੀ ਸਪੀਡ 'ਚ ਹੋਊਗਾ ਜਿਹੜਾ ਇਸ ਫੁੱਟਪਾਥ ਦੇ ਵਿੱਚ, ਆ ਖੰਭੇ ਦੇ ਵਿੱਚ, ਬਿਜਲੀ ਆ ਜਿਹੜਾ ਸਟਰੀਟ ਲਾਈਟ ਵਾਲਾ, ਇਹਦੇ ਵਿੱਚ ਵੱਜਿਆ, ਸਾਰਾ ਕੁਝ ਹੀ ਤਹਿਸ ਨਹਿਸ ਕਰਕੇ ਰੱਖ ਦਿੱਤਾ। ਟਿੱਪਰ ਦਾ ਵੀ ਬਹੁਤ ਭਾਰੀ ਨੁਕਸਾਨ ਹੈ, ਕਿਉਂਕਿ ਆਮ ਤੌਰ ਤੇ ਰੌਲਾ ਪੈਂਦਾ ਵੀ ਭਾਈ ਰੇਤੇ ਵਾਲੇ ਓਵਰਲੋਡ ਟਿੱਪਰ ਚਲਾਉਂਦੇ ਨੇ, ਪਿੰਡਾਂ ਦੀਆਂ ਸੜਕਾਂ ਤੋੜਤੀਆਂ ਹਨਾ, ਰੇਤੇ ਦੀ ਕਾਲਾ ਬਾਜ਼ਾਰੀ ਹੁੰਦੀ ਹੈ। ਜਦੋਂ ਇਹ ਸਰਕਾਰ ਆਈ ਸੀ ਤਾਂ ਉਦੋਂ ਵੀ ਰੇਤਾ ਦੀ ਕਾਲਾ ਬਾਜ਼ਾਰੀ ਤੇ ਬਹੁਤ ਸਵਾਲ ਉੱਠੇ ਸੀ। ਇਹ ਕਹਿੰਦੇ ਸੀ ਅਸੀਂ ਬੰਦ ਕਰਾਂਗੇ, ਰੇਤੇ ਤੋਂ ਐਂ ਕਰਾਂਗੇ, ਫਲਾਨਾ ਕਰਾਂਗੇ, ਕੁਝ ਨਹੀਂ ਹੋਇਆ, ਉਵੇਂ ਹੀ ਕਾਲਾ ਬਾਜ਼ਾਰੀ ਜਾਰੀ ਹੈ। ਤੇ ਆਹ ਹਾਲ ਦੇਖੋ ਕੀ ਹੋਇਆ ਜੀ ਟਿੱਪਰ ਦਾ, ਕਿੰਨੀ ਸਪੀਡ ਇਹਦੀ ਹੋਊਗੀ। ਤੇ ਇਹਦੇ ਵਿੱਚ ਨਗਰ ਕੌਂਸਲ ਦਾ ਵੀ ਜਿਹੜੀ ਜਗਰਾਉਂ, ਇਹ ਜਗਰਾਉਂ ਦਾ ਹਾਦਸਾ ਮੈਂ ਦੱਸ ਦੇਵਾਂ, ਉਹਦਾ ਵੀ ਕਸੂਰ ਹੈ। ਸੜਕਾਂ ਦੇ ਵਿਚਕਾਰ ਜਿੱਥੋਂ ਜੀ ਕਰਦਾ ਫੁੱਟਪਾਥ ਸ਼ੁਰੂ ਹੋ ਜਾਂਦਾ, ਕੋਈ ਡਿੱਪਰ ਨਹੀਂ, ਕੋਈ ਲੈਣਾ ਨਹੀਂ ਦੇਣਾ। ਕਮਾਨੀਆਂ ਦੇਖੋ, ਨੁਕਸਾਨ ਦੇਖੋ ਵਿਚਾਰੇ ਦਾ ਕਿੱਡਾ ਭਾਰੀ ਹੋਇਆ। ਤੇ ਰੇਤਾ ਫੁੱਲ ਭਰਿਆ ਹੋਇਆ, ਪਾਣੀ ਹਜੇ ਵੀ ਚੋ ਰਿਹਾ। ਇਹ ਸਵੇਰ ਦੇ ਸਾਢੇ ਅੱਠ ਵਜੇ ਦੀਆਂ, ਅੱਠ ਸਾਢੇ ਅੱਠ ਦੀਆਂ ਤਸਵੀਰਾਂ ਨੇ, ਦੇਖੋ ਪਾਣੀ ਫੁੱਲ ਚੋ ਰਿਹਾ ਰੇਤੇ ਨਾਲ। ਇਹ ਫੁੱਲ ਆ ਟਿੱਪਰ, ਬਾਰਾਂ ਟਾਇਰਾ ਜਿਹੜਾ ਇਹ ਟਿੱਪਰ ਆ, ਤੇ ਆ ਟਾਇਰ ਦੇਖੋ ਮੂਹਰਲੇ ਕਿੱਥੇ ਆ ਗਏ। ਹੁਣ ਸਪੀਡ ਦਾ ਅੰਦਾਜ਼ਾ ਲਾਓ ਵੀ ਕਿੰਨੀ ਹੋਊਗੀ। ਸੋ ਜੇ ਭਾਈ ਇਹਦੇ ਮੂਹਰੇ ਕੋਈ ਰਾਤ ਨੂੰ ਆ ਜਾਂਦਾ ਹੈ, ਜਦੋਂ ਇਹ ਹਾਦਸਾ ਹੋਇਆ ਹੋਣਾ, ਰੱਬ ਨਾ ਕਰੇ ਕੋਈ ਗੱਡੀ ਗੁੱਡੀ ਵਾਲਾ ਹੁੰਦਾ, ਤਾਂ ਫਿਰ ਉਹਦਾ ਬਣਦਾ ਕੀ ਵਿਚਾਰੇ ਦਾ। ਇਸ ਲਈ ਇਹ ਗੌਰ ਕਰਿਆ ਕਰੋ, ਬਹੁਤ ਓਵਰ ਸਪੀਡ ਨੇ ਜਿਹੜੇ ਬੰਦੇ ਮਾਰੇ ਨੇ, ਸੜਕੀ ਅੱਤਵਾਦ ਮੈਂ ਤਾਂ ਸਿੱਧੇ ਸ਼ਬਦਾਂ 'ਚ ਕਹਿ ਦਿੰਦਾ। ਤੇ ਰੇਤੇ ਦਾ ਫੁੱਲ ਭਰਿਆ ਦੇਖ ਲਓ, ਮੈਂ ਦੁਬਾਰਾ ਦਿਖਾ ਦਿੰਦਾ ਤੁਹਾਨੂੰ ਹਾਲਾਤ ਦੇਖੋ, ਕਮਾਨੀਆਂ ਕਮੂਨੀਆਂ ਚੱਕ ਕੇ ਮਗਰ ਲਾਤੀਆਂ। ਸੋ ਭਾਈ ਆਪਦਾ ਖਿਆਲ ਆਪ ਹੀ ਰੱਖਿਆ ਕਰੋ, ਹੈਨਾ। ਸਾਡੇ ਸਿੱਧਵਾਂ ਬੇਟ ਪੈਂਦਾ ਜਿੱਥੋਂ ਰੇਤਾ ਆਉਂਦਾ ਹੈ, ਤੇ ਹੁਣ ਬਰਸਾਤਾਂ ਦਾ ਮੌਸਮ ਚੱਲਦਾ, ਬੜਾ ਸੋਚੋ ਤਾਂ ਵੀ ਇਹ ਕਿਵੇਂ ਭਰ ਕੇ ਲਿਆਏ ਹੋਣਗੇ, ਕੀ ਖੱਡਾਂ ਚੱਲਦੀਆਂ ਨੇ, ਮੈਨੂੰ ਪੁੱਛਣ ਵਾਲਾ ਹੋਵੇ, ਹਨਾ। ਇਹ ਜਿਹੜੀ ਭਾਈ ਟ੍ਰੈਫਿਕ ਪੁਲਿਸ ਵਾਲਿਆਂ ਫੜਨੇ ਆ, ਉਹ ਕੋਈ ਰੋਕਦੇ ਨਹੀਂ, ਸ਼ਹਿਰ 'ਚ ਵੜੇ ਆਉਂਦੇ ਆ, ਪੁਲਿਸ ਕੋਈ ਕਾਰਵਾਈਆਂ ਨਹੀਂ ਕਰਦੀ। ਇਹ ਸਾਡੇ ਜਗਰਾਉਂ ਨਹੀਂ, ਜਿੱਥੇ ਜਿੱਥੇ ਵੀ ਸਤਲੁਜ, ਰੋਪੜ ਵੱਲੀ, ਧਰਮਕੋਟ ਬੰਨੀ, ਸਾਰੇ ਪਾਸੇ ਇਹ ਹਾਲਾਤ ਹੈ। ਤੇ ਇਹ ਟੌਰ ਨਾਲ ਸ਼ਰੇਆਮ ਰੇਤਾ ਭਰਦੇ ਨੇ, ਹਨਾ, ਦੋ ਨੰਬਰ ਦੀਆਂ ਖੱਡਾਂ ਚਲਾਈਆਂ ਹੋਈਆਂ ਨੇ, ਪੈਸੇ ਸਰਕਾਰ ਨੂੰ ਦਿੱਤੇ ਜਾਂਦੇ ਨੇ, ਜਿਹੜਾ ਵੀ ਰਾਹ 'ਚ ਕੋਈ ਰੋਕਦਾ ਉਹਨਾਂ ਨੂੰ ਪੈਸੇ ਦਿੱਤੇ ਜਾਂਦੇ ਨੇ, ਪਰਚੀ ਸਿਸਟਮ ਹੈ। ਤੇ ਰੇਤੇ ਦੀ ਕਾਲਾਬਾਜ਼ਾਰੀ ਅੱਜ ਵੀ ਪੰਜਾਬ ਦੇ ਵਿੱਚ ਪੂਰੇ ਸਿਖਰਾਂ ਤੇ ਹੋ ਰਹੀ ਹੈ। ਸਰਕਾਰ ਚੁੱਪ ਹੈ, ਪ੍ਰਸ਼ਾਸਨ ਚੁੱਪ ਹੈ, ਪੁਲਿਸ ਚੁੱਪ ਹੈ, ਪਰ ਪਤਾ ਨਹੀਂ ਕਿਉਂ ਸ਼ਰੇਆਮ ਰੇਤੇ ਦੀ ਜਿਹੜੀ ਕਾਲਾਬਾਜ਼ਾਰੀ ਆ, ਤੁਸੀਂ ਤਸਵੀਰਾਂ ਦੇਖ ਹੀ ਸਕਦੇ ਹੋ। ਹੁਣ ਇਹਦੀ ਸਪੀਡ ਦੇਖੋ ਭਾਈ ਕਿੰਨੀ ਹੋਊਗੀ। ਟਾਟਾ ਦੀ ਗੱਡੀ ਹੈ ਤੇ ਟਾਟਾ ਦੀ ਗੱਡੀ ਮੂਹਰੋਂ ਐ ਵਿੰਗੇ ਹੋ ਜਾਣਾ, ਟਾਇਰ ਉਹ ਤੱਕ ਚਲੇ ਜਾਣਾ, ਕਮਾਨੀਆਂ ਟੁੱਟ ਜਾਣੀਆਂ। ਕਿੱਡੀ ਤੁਸੀਂ ਦੇਖੋ ਵੀ ਇਹ ਤੇਜ਼ੀ ਨਾਲ ਵੱਜਿਆ ਹੋਊਗਾ।
ਹਨਾ। ਉਹ ਕਹਿੰਦਾ ਕੀ ਕਰੇਂਗੀ ਮਹਿੰਗੀਆਂ ਕਾਰਾਂ ਨੂੰ ਛੱਡ ਕੇ ਯਾਰਾਂ ਨੂੰ, ਬਾਈ ਦੇ ਬੂਹਰੇ ਵੀ ਲਿਖਾਇਆ ਹੋਇਆ ਭਾਈ। ਤੇ ਹੁਣ ਇਹ ਵਿਚਾਰਾ ਦੇਖੋ ਕਦੋਂ ਇੰਨਾ ਚਿਰ ਖੜੂਗਾ ਤੇ ਕਦੋਂ ਇਹ ਜਾਊਗਾ ਇੱਥੋਂ, ਕਿਉਂਕਿ ਪਹਿਲਾਂ ਤਾਂ ਸਾਰੇ ਤੋਂ ਲੈਣਗੇ ਭਾਈ, ਹਾਂ ਦਿਓ ਪੈਸੇ ਜਿਹੜੀਆਂ ਤੁਸੀਂ ਸਾਡੀਆਂ ਲਾਈਟਾਂ ਬੰਨੀਆਂ ਨੇ। ਤੇ ਇਸ ਲਈ ਭਾਈ ਸਪੀਡ ਦਾ ਖਿਆਲ ਰੱਖਿਆ ਕਰੋ। ਬਾਕੀ ਸਰਕਾਰ ਨੂੰ ਮੈਂ ਕਹਿਣਾ ਚਾਹੁੰਦਾ, ਆਹ ਭਾਈ ਤੁਹਾਡੇ ਰੇਤੇ ਦਾ ਜਲੂਸ ਕੱਢ ਕੇ ਰੱਖਤਾ, ਬਰਸਾਤ ਦੇ ਵਿੱਚ ਖੱਡਾਂ ਕਿਵੇਂ ਚੱਲਦੀਆਂ ਨੇ, ਫੁੱਲ ਭਰਿਆ ਹੋਇਆ ਟਿੱਪਰ ਹੈ। ਹੈ ਕਿਸੇ ਕੋਲੇ ਜਵਾਬ? <laughs> ਸਾਰੇ ਰਲੇ ਕਬੂਤਰ ਨੇ ਚਿੱਟੇ ਤੇ ਗੋਲੇ ਹੋਏ। ਲੱਗੇ ਰਹੋ ਸਰਕਾਰ ਜੀ, ਲੁੱਟੀ ਚੱਲੋ ਪੰਜਾਬ ਪੰਜਾਬੀਆਂ ਨੂੰ। ਬਸ ਪੰਜਾਬੀਓ ਤੁਸੀਂ ਤਗੜੇ ਰਹੋ, ਮਾਲਕ ਕਿਰਪਾ ਕਰੂ। ਧੰਨਵਾਦ, ਸਤਿ ਸ਼੍ਰੀ ਅਕਾਲ।